ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ ਸਿੱਧੂ, ਪ੍ਰਧਾਨ tringlepartyofpunjab, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਪਿਛਲੇ ਪੰਦਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੂਰਨਮਾਸੀ ਦਾ ਦਿਹਾੜਾ ਮਨਾਇਆ ਗਿਆ। ਉਸੇ ਹੀ ਦਿਨ ਪੋਹ ਮਹੀਨੇ ਦੀ ਸੰਗਰਾਂਦ ਦਾ ਵੀ ਦਿਨ ਸੀਗਾ, ਕਿਉਂਕਿ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਨਾਨਕਸਰ ਪੂਰਨਮਾਸੀ 'ਤੇ ਆਉਂਦੀਆਂ ਹਨ। ਇਸ ਵਾਰ ਇਸ ਵਾਰ ਸੰਗਤਾਂ ਦੀ ਘਾਟ ਮਹਿਸੂਸ ਹੋਈ, ਕਿਉਂਕਿ ਬਹੁਤ ਸਾਰੀਆਂ ਸੰਗਤਾਂ ਇੱਥੇ ਦਰਸ਼ਨ ਕਰਨ ਤੋਂ ਵਾਂਝੀਆਂ ਰਹਿ ਗਈਆਂ। ਕਿਉਂਕਿ ਪਹਿਲੀ ਗੱਲ ਤਾਂ ਇਹ ਹੈਗੀ ਹੈ, ਕਿਸਾਨ ਅੰਦੋਲਨ ਚੱਲ ਰਿਹਾ ਹੈ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜਾ ਕਿ ਭੁੱਖ ਹੜਤਾਲ 'ਤੇ ਬੈਠਾ ਹੈ, ਸੰਗਤਾਂ ਉੱਧਰ ਵੀ ਚਲੀਆਂ ਗਈਆਂ। ਦੂਜੀ ਗੱਲ ਇਹ ਵੀ ਹੈ, ਕਿਉਂਕਿ ਸ਼ਹੀਦੀ ਦਿਹਾੜੇ ਚੱਲ ਰਹੇ ਹਨ, ਸੰਗਤਾਂ ਉੱਧਰ ਵੀ ਜਾ ਰਹੀਆਂ ਹਨ। ਤੀਜਾ ਕਾਰਨ ਠੰਡ ਵੀ ਵੱਧ ਗਈ ਆ, ਜਿਹਦੇ ਵਿੱਚ ਪੂਰਨਮਾਸੀ 'ਤੇ ਸਾਰੀਆਂ ਸੰਗਤਾਂ ਨਹੀਂ ਆ ਸਕੀਆਂ, ਸੰਗਤਾਂ ਥੋੜ੍ਹੀਆਂ ਆਈਆਂ। ਸਾਨੂੰ ਲੋਕ ਪੁੱਛਦੇ ਸੀ ਕੀ ਕਾਰਨ ਆ ਵੀ ਸੰਗਤਾਂ ਕਿਉਂ ਘੱਟ ਆਈਆਂ। ਅਸੀਂ ਉਹਨਾਂ ਨੂੰ ਇਹੀ ਕਿਹਾ ਵੀ ਇਹੀ ਤਿੰਨ ਚਾਰ ਕਾਰਨ ਬਣਦੇ ਹਨ। ਇੱਕ ਤਾਂ ਕਿਸਾਨ ਅੰਦੋਲਨ ਚੱਲ ਰਹੇ ਹਨ, ਦੂਜਾ ਸ਼ਹੀਦੀ ਦਿਹਾੜੇ ਚੱਲ ਰਹੇ ਹਨ, ਤੀਜਾ ਠੰਡ ਜ਼ਿਆਦਾ ਹੋ ਗਈ ਹੈ। ਇਹੀ ਕਾਰਨ ਕਰਕੇ ਨਾਨਕਸਰ ਪੂਰਨਮਾਸੀ 'ਤੇ ਸੰਗਤਾਂ ਨਹੀਂ ਆ ਸਕੀਆਂ, ਜਾਣੀ ਕਿ ਸੰਗਤਾਂ ਘੱਟ ਆਈਆਂ ਹਨ। ਦੂਜੀ ਗੱਲ ਅਸੀਂ ਇਹ ਵੀ ਸਪਸ਼ਟ ਕਰਾਂਗੇ, ਕਿਉਂਕਿ ਸੰਗਤਾਂ ਇੱਥੇ ਗੁਰੂ ਘਰ ਦੇ ਨਾਲ ਜੁੜੀਆਂ ਹੋਈਆਂ ਹਨ। ਸਾਰੀਆਂ ਸੰਗਤਾਂ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਹੀ ਜੁੜੀਆਂ ਹੋਈਆਂ ਹਨ, ਇੱਥੇ ਦਰਸ਼ਨ ਕਰਨ ਆਉਂਦੀਆਂ ਹਨ। ਦੂਜੀ ਗੱਲ ਇਹ ਵੀ ਹੈ, ਆਪਣੇ ਨਾਨਕਸਰ ਦੇ ਜਿੰਨੇ ਵੀ ਜੋ ਵੀ ਮੁਖੀ ਹਨ ਜਾਂ ਬਾਬੇ ਹਨ, ਆਪਣੇ ਕਾਰ ਵਿਹਾਰ ਵਿੱਚ ਲੱਗੇ ਰਹਿੰਦੇ ਹਨ, ਜਿਵੇਂ ਕਿ ਇਹ ਨਿਸ਼ਕਾਮ ਸੇਵਾ ਕਰਦੇ ਰਹਿੰਦੇ ਹਨ, ਜਿਵੇਂ ਕਿ ਸੜਕਾਂ 'ਤੇ ਦਰੱਖਤ ਲਗਾਉਣੇ, ਖੂਨਦਾਨ ਕੈਂਪ ਲਗਾਉਣੇ, ਹੋਰ ਧਾਰਮਿਕ ਸੰਮੇਲਨ ਕਰਨੇ, ਬਾਕੀ ਗੁਰੂ ਘਰ ਦੀਆਂ ਇਮਾਰਤਾਂ ਬਣਾਉਣੀਆਂ, ਹੋਰ ਬਹੁਤ ਸਾਰੇ ਬਾਬਿਆਂ ਨੂੰ ਰੁਝੇਵੇਂ ਰਹਿੰਦੇ ਹਨ।
ਜਿਹੜਾ ਕਿ ਲੋਕ ਵੀ ਆਪਣਾ ਸਹਿਯੋਗ ਦਿੰਦੇ ਹਨ, ਸੰਗਤਾਂ ਵੀ ਸਹਿਯੋਗ ਦਿੰਦੀਆਂ ਹਨ। ਅਸੀਂ ਆਸ ਕਰਦੇ ਹਾਂ ਨਵੇਂ ਸਾਲ ਦੇ ਵਿੱਚ ਜਿਹੜੀ ਪੂਰਨਮਾਸੀ ਆਊਗੀ, ਅਸੀਂ ਸਾਰਿਆਂ ਨੂੰ, ਪੰਜਾਬ ਦੇ ਸੰਗਤਾਂ ਨੂੰ, ਪੰਜਾਬ ਦੀਆਂ ਸੰਗਤਾਂ ਨੂੰ, ਅਸੀਂ ਬਾਹਰ ਦੀਆਂ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਨਾਨਕਸਰ ਦੇ ਵਿੱਚ ਦਰਸ਼ਨ ਕਰਨ ਆਇਆ ਕਰੋ। ਬਾਕੀ ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਜਾਂ ਤੁਸੀਂ ਸਾਡੇ ਦਫ਼ਤਰ ਜਾ ਕੇ ਗੱਲਬਾਤ ਕਰ ਸਕਦੇ ਹੋ। ਸਾਡਾ YouTube channel tringlepartyofpunjab ਅਤੇ Sohna Punjab Facebook page ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਨਾਨਕਸਰ ਠਾਠ ਕਲੇਰਾਂ ਜਗਰਾਵਾਂ ਬਾਰੇ ਤੁਹਾਨੂੰ ਹੋਰ ਜਾਣਕਾਰੀ ਮਿਲ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।